ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੁਹਾਰਕਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਗੁਰਦੇਵ
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ। ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ, ਇੱਕ ਬੱਚੇ ਤੋਂ ਬਿਨਾਂ ਤੇ ਦੋ ਤਾਜ਼ੀਆਂ ਸੂਈਆਂ ਵਾ। ਅੰਮ੍ਰਿਤਸਰ ਸ਼ਹਿਰ ਦੇ ਲਾਗੇ ਜਿਹੜਾ ਵੀਰ ਜੀ ਉਹਨਾਂ ਦਾ ਅੱਡਾ ਪੈ ਜਾਂਦਾ ਵਾ। ਅੰਮ੍ਰਿਤਸਰ ਸ਼ਹਿਰ ਵੀ ਇੱਥੋਂ ਕੋਈ ਚਾਰ ਪੰਜ ਕਿਲੋਮੀਟਰ ਦੂਰੀ ਤੇ ਹੀ ਆ। ਤੇ ਨਾਲ ਵੀਰ ਜੀ ਉਹਨਾਂ ਦਾ ਡੇਅਰੀ ਦਾ ਕੰਮ ਆ, ਦੁੱਧ ਦਾ ਕੰਮ ਆ। ਆਹ ਜਿਹੜੇ ਘਰ ਦੇ ਪਸ਼ੂ ਲੱਗੇ ਆ, ਕੁਛ ਮੱਝਾਂ ਜਿਹੜੀਆਂ ਅੰਦਰ ਬੱਝੀਆਂ ਵਾ, ਉਹ ਸਾਰੀਆਂ ਜਿਹੜੀਆਂ ਚੰਗੇ ਦੁੱਧ ਵਾਲੀਆਂ ਮੱਝਾਂ ਵਾ, ਦੇਖ ਸਕਦੇ ਜੇ। ਸਾਰਾ ਮਾਲ ਜਿਹੜਾ ਬੱਝਾ ਵੀਰ ਜੀ ਉਹਨਾਂ ਦਾ ਅੰਦਰ। ਡੇਅਰੀ ਦਾ ਕੰਮ ਹੈ ਨਾਲ ਵੀਰ ਜੀ ਉਹਨਾਂ ਦਾ। ਨਾਲ ਕਈ ਵਾਰੀ ਪਸ਼ੂਆਂ ਦੀ ਵੀ ਇਸ ਤਰ੍ਹਾਂ ਆਈ ਚਲਾਈ ਕਰ ਲੈਂਦੇ ਆ, ਨਵੇਂ ਪੁਰਾਣੇ ਕਰ ਲੈਂਦੇ ਆ।
ਆ ਫੜ ਲਾ ਜੀ ਮਾਰ ਦੇ ਧੂ ਧੂ ਕੇ।
ਤੇ ਅੱਜ ਤੁਹਾਨੂੰ ਹੁਣ ਦੋ ਗਾਵਾਂ ਤੇ ਦੋ, ਦੋ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਦੋ ਬੱਚੇ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਆਪਣਾ ਕੁਲਦੀਪ ਸਿੰਘ ਜੀ, ਪਿੰਡ ਲੁਹਾਰਕਾ ਖੁਰਦ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਆ।
ਹਾਂਜੀ, ਫੋਨ ਨੰਬਰ ਹੈਗਾ ਅਠਾਨਵੇਂ ਸੱਤ ਪੱਚੀ ਜ਼ੀਰੋ ਪਚਾਨਵੇਂ ਉਣਾਹਠ।
ਤੇ ਫੋਨ ਨੰਬਰ ਵੀ ਬੋਲਦਾ। ਤੇ ਅੰਮ੍ਰਿਤਸਰ ਸ਼ਹਿਰ ਵੀ ਲਾਗੇ ਹੀ ਆ ਇੱਥੋਂ ਨਾ,
ਅੰਮ੍ਰਿਤਸਰ ਸ਼ਹਿਰ ਲਾਗੇ ਜੇ, ਰਾਜਸਥਾਨ ਸੀ ਆਪਣੇ ਕੋਲ ਚਾਰ ਪੰਜ ਕਿਲੋਮੀਟਰ ਜੀ।
ਤੇ ਜਗਦੇਵ ਕਲਾਂ ਵੀ ਲਾਗੇ ਹੀ ਆ।
ਇੱਧਰੋਂ ਜਗਦੇਵ ਕਲਾਂ ਦੋ ਤਿੰਨ ਕਿਲੋਮੀਟਰ ਦੇ ਜੀ।
ਠੀਕ ਹੈ। ਤੇ ਨਾਲ ਦੁੱਧ ਦਾ ਕੰਮ ਆ ਨਾ ਆਪਣਾ।
ਨਾਲ ਆਪਣਾ ਦੁੱਧ ਦਾ ਕੰਮ ਜੀ।
ਠੀਕ ਹੈ।
ਹਾਂਜੀ,
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਆ ਪਹਿਲੇ ਨੰਬਰ ਤੇ ਜਿਹੜੀ ਜਰਸੀ ਕ੍ਰੋਸ ਹੀ ਆ, ਕ੍ਰੋਸ 'ਚ ਹੀ ਆ ਗਾਵਾਂ ਜਿਹੜੀਆਂ ਸਾਰੀਆਂ। ਆ ਦੇਖ ਸਕਦੇ ਇਸ ਤਰ੍ਹਾਂ ਬੱਝੀਆਂ ਵਾ, ਕੋਈ ਪੱਖਾ ਨਹੀਂ ਲੱਗਾ, ਕੋਈ ਕੁਛ ਨਹੀਂ, ਤੇ ਬੜੇ ਅਰਮਾਨ ਨਾਲ ਸਾਰੀਆਂ ਗਾਵਾਂ ਖਲੋਤੀਆਂ ਵਾ, ਕੋਈ ਘਰਕਣ ਨਹੀਂ ਦਈਆਂ, ਕੋਈ ਗਰਮੀ ਦੀ ਪਰਵਾਹ ਨਹੀਂ ਇਹਨਾਂ ਨੂੰ।
ਕੋਈ ਗਰਮੀ ਦੀ ਪਰਵਾਹ ਨਹੀਂ,
ਬਿਨਾਂ ਪੱਖੇ ਤੋਂ ਆ ਸਾਰੀਆਂ ਇਸ ਤਰ੍ਹਾਂ ਹੀ ਜਿਹੜੀਆਂ ਵਾ। ਤੇ ਗਰਮੀ ਵੀ ਹੁਣ ਪੂਰੀ ਫੁੱਲ ਜਿਹੜੀ ਪੈਂਦੀ ਆ।
ਕੋਈ ਨਹੀਂ ਘਰਕਦੀ ਸਭ।
ਹਾਂਜੀ ਹਾਂਜੀ। ਤੇ ਕਿੰਨਾ ਵੀਰ ਜੀ ਦੁੱਧ ਇਹਦੇ ਕੋਲ ਤਿਆਰ?
ਦੁੱਧ ਵੀ ਜੀ ਚੌਦਾਂ ਲੀਟਰ ਜੇ ਤਿਆਰ, ਤੇ ਸੂਈ ਨੂੰ ਅੱਜ ਹਫਤਾ ਹਫਤਾ ਲਾ ਲਓ, ਸੱਤ ਅੱਠ ਦਿਨ ਹੋਏ ਜੀ।
ਅੱਛਾ ਅੱਛਾ, ਠੀਕ ਹੈ।
ਉਹ ਬੱਚਾ ਹੋਵੇ ਸਾਹਮਣੇ ਨਾੜੂ ਨਾਲ ਹੀ ਜੇ ਬੱਚੇ ਦਾ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹੁਣ ਗਰਮੀ ਗੁਰਮੀ ਵੇਖੋ, ਤੂੜੀ ਤਾੜੀ ਪੈਣ ਡਈ ਆ, ਫਿਰ ਵੀ ਸੋਲਾਂ ਸਤਾਰਾਂ ਲੀਟਰ ਦੁੱਧ ਚਵਾ ਦੂਗੀ।
ਹਾਂਜੀ, ਠੀਕ ਹੈ।
ਹਾਂਜੀ।
ਬਾਕੀ ਅੱਗੇ ਤੁਹਾਨੂੰ ਖੁਰਲੀ ਦਿਖਾ ਦਈਏ।
ਹੂੰ।
ਨਿਰੀ ਤੂੜੀ ਜਿਹੜੀ ਪੈਂਦੀ ਆ। ਖੋਲੋ ਹਾਂ, ਫਿਰ ਤੋਰ ਦਈਏ।
ਆਇਆ ਆਇਆ।
ਚੌਦਾਂ ਲੀਟਰ ਮੌਕੇ ਤੇ ਜਿਹੜਾ ਇਹਦੇ ਕੋਲ ਤਿਆਰ ਦੱਸਦੇ। ਬਾਕੀ ਇਹ ਆ ਵੀ ਇਸ ਤਰ੍ਹਾਂ ਕੱਦ ਕਾਠ ਬੋਡੀ weight ਇਹਦਾ ਚੰਗਾ, ਥੱਲੇ ਜਿਹੜੀ ਚੰਗੇ ਹਵਾਨੇ ਦੀ ਮਾਲਕ ਆ।
ਇਹਦਾ ਬੱਚਾ ਕਿਹੜਾ ਜੀ ਵੀਰ ਜੀ?
ਇਹ ਬੱਚਾ ਨਾਲ ਹੀ ਬੱਚਾ ਜੀ।
ਆਹ ਵਾਲਾ ਬੱਚਾ ਜੀ ਇਹਦਾ, ਤਾਜ਼ਾ ਹੀ ਆ ਬੱਚਾ ਜੇ, ਬਹੁਤੇ ਦਿਨ ਨਹੀਂ ਹੋਏ ਇਹਨੂੰ। ਤੇ ਤੇ ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਠੰਡੀ ਸੀਲ ਬਿਲਕੁਲ, ਕੋਈ ਗੱਲ ਨਹੀਂ ਜੀ। ਹਾਂ,
ਠੀਕ ਹੈ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਨਾ ਉਹਦੇ ਹਿਸਾਬ ਨਾਲ ਤਾਂ ਮੁੱਲ ਹੈਗਾ ਜੀ ਪਚਵੰਜਾ ਹਜ਼ਾਰ ਰੁਪਈਆ।
ਅੱਛਾ, ਤੇ ਕਿੰਨੇ ਦੀ ਦੇ ਦਈਏ?
ਹਾਂਜੀ, ਤੇ ਬਾਕੀ ਤੁਸੀਂ ਕਰਾ ਲਓ ਮਾਨਤਾਨ ਜਿੰਨਾ ਕਰਾਉਣਾ। ਤਿੰਨ ਹਜ਼ਾਰ ਛੱਡ ਦਾਂਗੇ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਦੀ ਦਈਏ ਪੂਰੇ ਦੀ। ਕਿਉਂ ਜੀ ਛੋਟ ਛਾੜ ਵਿੱਚੋਂ?
ਚਲੋ ਛੱਡ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ।
ਚਲੋ ਕੋਈ ਫੋਨ ਲਾਵੇ ਮੌਕੇ ਤੇ ਕਰ ਲਓਗੇ ਹਨਾ।
ਫੋਨ ਲਾਵੇ ਮੌਕੇ ਤੇ ਆਪਾਂ ਕਰ ਲਾਂਗੇ ਵਾਧਾ ਘਾਟਾ। ਠੀਕ।
ਠੀਕ ਹੈ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਕੋਈ ਇੰਨੇ ਕੁ ਦਿਨ ਹੋਏ, ਸੱਤ ਅੱਠ ਕੁ ਦਿਨ ਹੋਏ ਇਹਨੂੰ ਵੀ।
ਅੱਛਾ, ਤੇ ਪਹਿਲਾਂ ਨਹੀਂ ਆਏ?
ਹਾਂਜੀ ਹਾਂਜੀ, ਪਹਿਲੇ ਸੂਏ ਜੀ।
ਠੀਕ ਹੈ। ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਇਹ ਵੀ ਠੰਡੀ ਸੀ। ਦੁੱਧ ਹੈਗਾ ਜੇ ਬਾਰਾਂ ਕਿਲੋ ਹੈਗਾ ਜੀ ਹੁਣ ਇਸ ਵਕਤ।
ਅੱਛਾ, ਤੇ ਹਾਂਜੀ
ਅਜੇ ਮੈਲਾ ਮੂਲਾ ਮਾਰੂਗੀ, ਅਜੇ ਵੱਜਣਾ ਦੁੱਧ ਤਿੰਨ ਚਾਰ ਕਿਲੋ ਵੱਜੂਗੀ।
ਠੀਕ ਹੈ, ਮਤਲਬ ਪੰਦਰਾਂ ਕਿਤੇ ਲਾਗੇ ਕਰੀ ਜਾਊਗੀ ਕਿ।
ਪੰਦਰਾਂ ਚੌਦਾਂ ਪੰਦਰਾਂ ਕਰੀ ਜਾਊਗੀ ਰਮਾਨ ਨਾਲ।
ਥਣ ਦਿਖਾ ਦਈਏ ਇਹਦੇ ਵੀ ਲਾਗੇ ਦਾ। ਹਾਂ, ਦੇਖ ਸਕਦੇ ਥਣ ਕਾਫੀ ਪਿਆਰਾ ਜਿਹੜਾ ਇਹਦੇ ਕੋਲ। ਤੇ ਉਹ ਬੱਚਾ ਇਹਦਾ ਨਾੜੂ ਜਿਹੜਾ ਨਾਲ ਹੀ ਆ ਉਹਦੇ ਵੀ, ਦੋਵੇਂ ਨਾੜੂ ਤੇ ਹੀ ਆ ਬੱਚੇ ਜਿਹੜੇ ਤਾਜ਼ੇ ਹੀ ਆ। ਆਹ ਦੇਖ ਸਕਦੇ ਨਾੜੂ ਜਿਹੜੇ ਨਾਲ ਹੀ ਆ ਹਲੇ ਇਹਨਾਂ ਦੇ। ਆਹ ਦੇਖ ਸਕਦੇ। ਖੋਲੋ ਹਾਂ ਵੀਰ ਜੀ, ਤੋਰਦੀ ਫਿਰ ਇਹਨਾਂ ਵੀ। ਬਾਰਾਂ ਲੀਟਰ ਇਹਦੇ ਕੋਲ ਮੌਕੇ ਤੇ ਜਿਹੜਾ ਤਿਆਰ ਦੱਸ ਦਿਓ, ਤੁਸੀਂ ਆਪਣੀ ਚੁਆਈ ਕਰਕੇ ਲੈ ਜਾਣਾ। ਲੈ ਆਓ। ਤੇ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਪੰਤਾਲੀ ਹਜ਼ਾਰ ਜੀ।
ਅੱਛਾ, ਤੇ ਇਹ ਕਿੰਨੇ ਦੀ ਜੈਸ ਨੂੰ?
ਹਾਂਜੀ, ਇਹਦੇ ਵੀ ਤਿੰਨ ਹਜ਼ਾਰ ਛੋਟ ਕਰ ਦਾਂਗੇ, ਬਿਆਲੀ ਹਜ਼ਾਰ ਦੇ, ਬਿਆਲੀ ਹਜ਼ਾਰ ਦੇ ਦਾਂਗੇ।
ਅੱਛਾ, ਬਤਾਲੀ ਹਜ਼ਾਰ ਦੀ ਦੇ ਦੋਗੇ। ਠੀਕ ਹੈ। ਤੇ ਹੁਣ ਇੱਕ ਆ ਬੱਚੇ ਤੋਂ ਬਿਨਾਂ ਜੀ
ਹਾਂਜੀ, ਇਹ ਬੱਚੇ ਤੋਂ ਬਿਨਾਂ ਜੀ।
ਕਿੰਨਾ ਦੁੱਧ ਇਹਦੇ ਕੋਲ
ਦੁੱਧ ਇਹਦੇ ਕੋਲ ਵੀਰ ਜੀ ਹੁਣ ਤੇ ਗਿਆਰਾਂ ਲੀਟਰ ਹੈਗਾ ਜੀ।
ਹੈਗਾ? ਪੱਕਾ ਦੁੱਧ?
ਹਾਂ, ਪੱਕਾ ਠ- ਠੰਡਾ ਕਰਕੇ ਗਿਆਰਾਂ ਲੀਟਰ ਜੀ।
ਬਾਕੀ ਹੈਗੇ ਵੀ ਚੰਗੇ ਸਟਰਕਚਰ ਵਾਲੀ ਆ।
ਦੁੱਧ ਤੇ ਵੱਧ ਹੀ ਆ ਹੁਣ ਕਰੇ ਪੱਠੇ ਪੁੱਠੇ ਮੁੱਕ ਗਏ ਆ ਤੂੜੀ ਤਾੜੀ ਕਰਕੇ, ਹੁਣ ਇੰਨੀਆਂ ਚਾਰੂ ਹੋਵੇ ਤੂੜੀ ਤਾੜੀ ਨਹੀਂ ਖਾਈ ਜਾਂਦੀਆਂ।
ਅੱਛਾ, ਤੇ ਇਹਨਾਂ ਦੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ।
ਇਹਨੇ ਸੱਜਰ ਤੇ ਦੁੱਧ ਬਥੇਰਾ ਕੱਢਿਆ ਜੇ, ਤੇ ਆ ਬੱਚਾ ਨਹੀਂ, ਬੱਚਾ ਮਰ ਗਿਆ ਸੀ ਤੇ ਫੇਰ ਮਤਲਬ ਹੁਣ ਪੱਠੇ ਪੁੱਠੇ ਘੱਟ ਆ ਤੇ ਦੁੱਧ ਤੇ ਵੱਧ ਹੀ ਤੇਰਾਂ ਚੌਦਾਂ ਕਿਲੋ ਦੁੱਧ ਸੀ, ਹੁਣ ਯਕਦਮ ਹੀ ਡਾ ਗਈ ਥੋੜਾ।
ਅੱਛਾ, ਠੀਕ ਹੈ। ਚਲੋ ਫਿਰ ਕੋਈ ਨਹੀਂ, ਤੋਰ ਦੋ।
ਹਾਂਜੀ, ਹਜੇ ਵੀ ਦਸ ਗਿਆਰਾਂ ਕਿਲੋ ਠੰਡਾ ਕਰਕੇ ਹੈਗਾ ਜੀ।
ਬਾਕੀ ਇਹ ਆ ਕਿ ਚੰਗੇ ਸਟਰਕਚਰ ਦੀ ਆ, ਭਾਰੇ ਪੱਲੇ ਦੀ ਗਾਂ ਵਾ। ਬਾਕੀ ਇਹੋ ਜਿਹੀ ਗਾਂ ਜੇ ਗਾਂ ਵੀ ਤਿਆਰ ਹੁੰਦੀ ਆ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ।
ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ ਵਿੱਚ ਜਾਇਜ਼ ਹੀ ਆ, ਹੈ ਵੀ ਠੰਡੀ ਸੀਲ ਜੇ ਪੂਰੀ।
ਕਿੰਨਾ? ਠੀਕ ਆ,
ਇਹ ਦੇ ਦਾਂਗੇ ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ।
ਹਾਂਜੀ, ਬਾਕੀ ਛੋਟ ਛਾੜ ਮੌਕੇ ਤੇ ਆਪਾਂ ਕਰ ਦਾਂਗੇ, ਜਿੱਦਾਂ ਵੀਰ ਭਰਾ ਕੋਈ ਫੋਨ ਕਰੂਗਾ।
ਚਲੋ ਬਾਕੀ ਛੋਟ ਛਾੜ ਮੌਕੇ ਤੇ ਕਰਦੇ। ਠੀਕ ਆ।
ਹਾਂਜੀ,
ਤੇ ਇਹ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ ਇੱਕ ਨਹੀਂ। ਬਾਕੀ ਇਹ ਹੈ ਕਿ ਤਿੰਨੇ ਸੂਈਆਂ ਸਵਾਈਆਂ ਵਾ,
ਤਿੰਨੇ ਸੂਈਆਂ ਸਵਾਈਆਂ ਆਪਣੀਆਂ ਚੋ ਚਵਾ ਕੇ ਪਾਸ ਕਰਕੇ ਖੜਨੀ।
ਇੱਥੋਂ ਹੀ ਚਵਾਈ ਕਰਕੇ ਤਸੱਲੀ ਕਰਕੇ ਖੜਨਾ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆਓ, ਆਪਣੀ ਚਵਾਈ ਕਰੋ, ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜੋ। ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ। ਕੋਈ ਨਹੀਂ ਵੀਰ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ।